उपा बहुत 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 स्वागत है दी वीडियो ऐसी देन वाले हां। जिस घर बैठे बैठे पता कर सकते हो कि हाथ विच किन्ना कि लिखिया है किन्ना पैसा आएगा या फिर तीस किस तरह दु कर पाओगे या फिर ऐसिया लेडीज ਦੇ ਹੱਥ ਵਿੱਚ ਐਸੀਆਂ ਲਕੀਰਾਂ ਹੁੰਦੀਆਂ ਹਨ ਜਿਸ ਦੇ ਨਾਲ ਉਹ ਬੜੀ ਜ਼ਿਆਦਾ ਕਿਸਮਤਵਾਲੀਆਂ ਮੰਨੀਆਂ ਜਾਂਦੀਆਂ ਹਨ ਐਸੀਆਂ ਦੋ ਲਕੀਰਾਂ ਜਿਹੜੀ ਵੀ ਲੇਡੀਜ਼ ਜਾਂ ਮਹਿਲਾ ਦੇ ਹੱਥ ਵਿੱਚ ਹੋਣ ਉਹ ਇਸ ਤਰ੍ਹਾਂ ਨੂੰ ਬੜਾ ਹੀ ਜ਼ਿਆਦਾ ਲੱਕੀਪਾਖਸ਼ੀ ਸਮਝਿਆ ਜਾਂਦਾ ਹੈ ਉਹ ਜਿਸ ਘਰ ਵਿੱਚ ਜਾਂਦੀਆਂ ਹਨ ਉਸ ਘਰ ਨੂੰ ਸਵਰਗ ਬਣਾ ਦਿੰਦੀਆਂ ਹਨ ਪੈਸਾ ਉਹਨਾਂ ਦੇ ਹੱਥ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ ਜਦੋਂ ਉਹ ਪੇਕੇ ਘਰ ਵਿੱਚ ਹੁੰਦੀਆਂ ਹਨ ਤਾਂ ਵੀ ਉਹਨਾਂ ਦੇ ਹੱਥ ਵਿੱਚ ਪੈਸਾ ਹੁੰਦਾ ਹੈ ਜਦੋਂ ਉਹ ਸਹੁਰੇ ਘਰ ਵਿੱਚ ਵਿਆਹੀਆਂ ਜਾਂਦੀਆਂ ਹਨ ਤਾਂ को बहुत ज्यादा पैसा आंदा है ते चलो जी देंदे हाँ दू तो पूरी जानकारी कार बैठे बैठे ही ओई भी बिल्कुल फ्री इस करके वीडियो न अंत तक जरूर देखना वीडियो छद के विचो बिल्कुल नहीं जाना है बहुत ही छोटी वीडियो थे बड़ी ही प्यारी वीडियो बनाई है जी वीडियो शुरू करने तो पहले हाथ जोड़ बेनती है जेकर वीडियो चंगी लग रही है इंटरेस्टिंग लग रही है ता वीडियो लाइक करो जिना जी। ने मेरा चैनल सब्सक्राइब नहीं किया है ता प्लीज चैनल नाइब करो बेल आइकन का बटन जो सबसक्राइब बटन दे नाल हों जरूर दबाओ ताकि मेरी हर वीडियो को पहुंचे परमात्मा का आशीर्वाद लैंड कमेंट विच हाजरी सब ने जरूर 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 देके जानी है ਸਭ ਤੋਂ ਪਹਿਲੇ ਅਸੀਂ ਇੱਕ ਗੱਲ ਕਰਾਂਗੇ ਜੋ ਕਿ ਮੈਂ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ ਇਹ ਦੋ ਤਰ੍ਹਾਂ ਦੇ ਅੰਗੂਠਿਆਂ ਦੀ ਬਣਾਵਟ ਹੁੰਦੀ ਹੈ ਤੁਸੀਂ ਘਰ ਬੈਠ ਕੇ ਮੇਰੀ ਵੀਡੀਓ ਦੇਖਦੇ-ਦੇਖਦੇ ਆਪਣੇ ਹੱਥ ਦਾ ਅੰਗੂਠਾ ਦੇਖੋ ਮੁਠੀ ਬੰਦ ਕਰਕੇ ਜੇਕਰ ਤੁਹਾਡਾ ਅੰਗੂਠਾ ਬਿਲਕੁਲ ਸਿੱਧਾ ਰਹਿੰਦਾ ਹੈ ਬਿਲਕੁਲ ਪਿੱਛੇ ਵੱਲ ਨਹੀਂ ਮੁੜਦਾ ਹੈ ਤਾਂ ਉਹ ਵਾਲੇ ਬੰਦੇ ਕਿਸ ਤਰ੍ਹਾਂ ਦੇ ਹੁੰਦੇ ਹਨ ਕਿ ਉਹਨਾਂ ਦੇ ਵਿੱਚ ਖਾਸੀਅਤ ਹੁੰਦੀ ਹੈ ਤਾਂ ਦੇਖੋ ਜੀ ਉਹ ਬੰਦਾ ਜਿਸ ਦਾ ਅੰਗੂਠਾ ਬਿਲਕੁਲ ਵੀ ਪਿੱਛੇ ਨਹੀਂ ਮੁੜਦਾ ਹੈ ਉਹ ਬੰਦਾ ਬਹੁਤ ਜ਼ਿਆਦਾ ਮਿਹਨਤੀ ਤੇ ਇਮਾਨਦਾਰ ਹੁੰਦਾ ਹੈ ਇਸ ਤੋਂ ਇਲਾਵਾ ਜੇ ਇਹ ਲੋਕ ਕੋਈ ਕੰਮ ਠਾਨ ਲੈਣ ਤਾਂ ਉਸ ਕੰਮ ਨੂੰ ਪੂਰਾ ਕਰਕੇ ਹੀ ਸਾਹ ਲੈਂਦੇ ਹਨ ਥੋੜਾ ਬੋਧ ਕਿਹਾ ਜਾ ਸਕਦਾ ਹੈ ਕਿ ਇਸ ਤਰ੍ਹਾਂ ਦੇ ਵਿਅਕਤੀ ਥੋੜੀ ਜਿਹੀ ਜਿੱਦ ਜਿੱਗੀ ਹੁੰਦੇ ਹਨ ਪਰ ਆਪਣੀ ਤੰਨ ਦੇ ਪੱਕੇ ਹੁੰਦੇ ਹਨ ਆਪਣੀ ਹੀ ਸੁੰਦੇ ਹੈ ਤੇ ਆਪਣੇ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਹਨ ਜੇਕਰ ਤੁਹਾਨੂੰ ਇਹ ਮੇਰੀਆਂ ਗੱਲਾਂ ਸਹੀ ਲੱਗੀਆਂ ਹਨ ਤਾਂ ਕਮੈਂਟ ਵਿੱਚ ਜਰੂਰ ਦੱਸਣਾ ਜਿਨ੍ਹਾਂ ਦਾ ਅੰਗੂਠਾ ਬਿਲਕੁਲ ਸਿੱਧਾ ਹੈ ਹੁਣ ਦੂਜੀ ਤਰਫ ਜਿਨ੍ਹਾਂ ਦਾ ਅੰਗੂਠਾ मुट्ठी ਬੰਦ ਕਰਕੇ ਪਿੱਛੇ ਵੱਲ ਬਹੁਤ ਜ਼ਿਆਦਾ ਮੁੜ ਜਾਂਦਾ ਹੈ ਉਸ ਇਸ ਤਰ੍ਹਾਂ ਦੇ ਲੋਕ ਦੂਜਿਆਂ ਨੂੰ ਖੁਸ਼ ਰੱਖਣ ਵਿੱਚ ਖੁਸ਼ ਕਰਨ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਨ ਇਹ ਲੋਕ ਜਿਆਦਾ ਕਿਸੇ ਨੂੰ ਨਾਰਾਜ਼ ਨਹੀਂ ਕਰ ਸਕਦੇ ਇਸ ਦੇ ਨਾਲ ਦੇ ਨਾਲ ਇਹਨਾਂ ਦੇ ਪੇਟ ਵਿੱਚ ਕੋਈ ਗੱਲ ਪਚਦੀ ਨਹੀਂ ਹੈ ਮਤਲਬ ਜੇ ਇਹਨਾਂ ਦੇ ਵੀ ਪੇਟ ਵਿੱਚ ਕੋਈ ਗੱਲ ਹੈ ਤਾਂ ਜਲਦੀ ਨਾਲ ਇਹ ਮੂੰਹ ਤੇ ਸਾਰਿਆਂ ਨੂੰ ਦੱਸ ਹੀ ਦੇਣਗੇ ਕਹਿੰਦਾ ਪਾਉ ਇਹ ਉਹ ਜਿਹੜੇ ਲੋਕ ਸੀਕ੍ਰੈਟ ਨਹੀਂ ਰੱਖ ਪਾਉਂਦੇ ਤੇ ਐਸੀ ਜਿਹੜੇ ਜਿਨ੍ਹਾਂ ਦਾ ਅੰਗੂਠਾ ਪਿੱਛੇ ਹੋ ਜਾਂਦਾ ਹੈ ਬਿਲਕੁਲ ਮੁੜ ਜਾਂਦਾ ਹੈ ਉਹਨਾਂ ਦੀ ਖਾਸੀਅਤ ਜੇ ਕਿ ਮੈਂ ਸਹੀ ਦੱਸਿਆ ਹੈ ਤਾਂ ਕਮੈਂਟ ਵਿੱਚ ਜਰੂਰ ਕਮੈਂਟ ਵਿੱਚ ਆਪਣਾ ਫੀਡਬੈਕ ਦੇਣਾ ਜੀ ਤੇ ਹੁਣ ਗੱਲ ਕਰਦੇ ਹਾਂ ਇੱਕ ਐਸਾ ਹੱਥ ਜੋ ਕਿ ਬਹੁਤ ਜ਼ਿਆਦਾ ਲੱਕੀ ਸਮਝਿਆ ਜਾਂਦਾ ਹੈ ਪਾਗਸ਼ਾਲੀ ਸਮਝਿਆ ਜਾਂਦਾ ਹੈ ਉਹ ਹੱਥ ਕਿਹੜਾ ਹੁੰਦਾ ਹੈ ਤੁਸੀਂ ਵੀ ਆਪਣੇ ਕੱਲ ਬੈਠ ਕੇ ਆਪਣੇ ਹੱਥ ਨੂੰ ਚੈੱਕ ਕਰ ਸਕਦੇ ਹੋ ਪਹਿਲੇ ਮੈਂ ਤੁਹਾਨੂੰ ਇਹ ਦੱਸ ਦੇਵਾਂ ਜੋ ਮੈਂ ਹੱਥ ਤੁਹਾਨੂੰ ਹੱਥ ਤੇ ਜੋ ਲਕੀਰ ਤੁਹਾਨੂੰ ਮੈਂ ਦੱਸਣ ਵਾਲੀਆਂ ਜਿਨ੍ਹਾਂ ਦੇ ਹੱਥ ਵਿੱਚ ਲਕੀਰ ਹੋਏਗੀ ਉਹ ਕਿਸਮਤ ਦੇ ਬਹੁਤ ਜ਼ਿਆਦਾ ਤਨੀ ਹੁੰਦੇ ਹਨ ਪੈਸਿਆਂ ਦੀ ਉਹਨਾਂ ਨੂੰ ਕੋਈ ਵੀ ਕਮੀ ਨਹੀਂ ਹੁੰਦੀ ਹੈ ਤੇ ਹਰ ਇੱਕ ਚੀਜ਼ ਵਿੱਚ ਉਹ ਸਫਲ ਹੁੰਦੇ ਹਨ ਤੇ ਬਹੁਤ ਹੀ ਰੇਅਰ ਬਹੁਤ ਹੀ ਘੱਟ ਇਸ ਤਰ੍ਹਾਂ ਦੀ ਰੇਖਾ ਇਸ ਤਰ੍ਹਾਂ ਦੀ ਲਾਈਨ ਐਵੇਂ ਦੀ ਦੇਖੀ ਜਾਂਦੀ ਹੈ ਬਹੁਤ ਹੀ ਘੱਟ ਹੱਥਾਂ ਵਿੱਚ ਦੇਖੀ ਜਾਂਦੀ ਹੈ ਉਹ ਲਾਈਨ ਕਿਹੜੀ ਹੈ ਇਹ ਜਿਹੜੀ ਕਿਸਮਤ ਵਾਲੀ ਰੇਖਾ ਹੁੰਦੀ ਹੈ ਜਿਸ ਨੂੰ ਆਪਾਂ ਬਾਗ ਦੀ ਲਾਈਨ ਕਹਿੰਦੇ ਹਾਂ ਜੇ ਉਹ ਕੇਤੂ ਤੋਂ ਸ਼ੁਰੂ ਹੋ ਕੇ ਐ ਸ਼ਨੀ ਪਰਵਤ ਸ਼ਨੀ ਪਰਵਤ ਕਿਹੜਾ ਹੁੰਦਾ ਜਦ ਸਾਡੇ ਹੱਥ ਦੀ ਵਿੱਚ ਕਾਲੀ ਉਂਗਲੀ ਦੇ نیچے ਵਾਲਾ ਸ਼ਨੀ ਪਰਵਤ ਹੁੰਦਾ ਉੱਥੇ ਤੱਕ ਜੇ ਇਹ ਰੇਖਾ ਦੇ ਲਾਈਨ ਦੇ ਆਸ-ਪਾਸ ਸ਼ਾਖਾਵਾਂ ਸ਼ਾਖਾਵਾਂ ਜਿਸ ਤਰ੍ਹਾਂ ਮੈਂ ਇਹ ਲਾਈਨਾਂ ਤੁਹਾਨੂੰ ਦਿਖਾ ਰਹੀ ਹਾਂ ਜੇ ਇਸ ਤਰ੍ਹਾਂ ਦੀਆਂ ਲਾਈਨਾਂ ਹੁੰਦੀਆਂ ਹਨ ਸ਼ਾਖਾਵਾਂ ਹੁੰਦੀਆਂ ਹਨ ਉਹ ਬੜਾ ਹੀ ਕਿਸਮਤ ਵਾਲਾ ਹੱਥ ਹੁੰਦਾ ਹੈ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਤਾਂ ਜਰੂਰ ਤੁਸੀਂ ਆਪਣਾ ਹੱਥ ਵੀ ਚੈੱਕ ਕਰੋ ਤੇ ਮੈਨੂੰ ਜਰੂਰ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਹੱਥ ਤੇ ਇਹ ਲਾਈਨ ਹੈ ਜਾਂ ਨਹੀਂ ਇਸ ਤੋਂ ਇਲਾਵਾ ਜਿਹੜੇ ਹੱਥ ਵਿੱਚ ਇਸ ਤਰ੍ਹਾਂ ਦਾ ਕਰਾਸ ਦਾ ਨਿਸ਼ਾਨ ਹੁੰਦਾ ਹੈ ਇਹ ਜੋ ਕਰਾਸ ਦਾ ਨਿਸ਼ਾਨ ਜਿਨ੍ਹਾਂ ਦੇ ਹੱਥ ਵਿੱਚ ਬਣਦਾ ਹੈ ਦੇਖੋ ਇਹ ਕਰਾਸ ਦਾ ਨਿਸ਼ਾਨ ਨਾਲ ਉਹਨਾਂ ਨੂੰ ਵੀ ਬਹੁਤ ਇਹ ਕਰਾਸ ਬ ਬਹੁਤ ਜ਼ਿਆਦਾ ਫਾਇਦਾ ਦੇ ਕੇ ਜਾਂਦਾ ਹੈ ਤਨ ਦਾ ਹਰ ਕਿਸੇ ਚੀਜ਼ ਦਾ ਉਹਨਾਂ ਨੂੰ ਫਾਇਦਾ ਦਿੰਦਾ ਹੈ ਪਰ ਇੱਥੇ ਇਹ ਜ਼ਰੂਰੀ ਹੈ ਕਿ ਤੁਹਾਡਾ ਜਿਹੜਾ ਕ੍ਰੋਸ ਦਾ ਨਿਸ਼ਾਨ ਹੈ ਉਹ ਪੂਰਾ ਕੰਪਲੀਟ ਹੋਣਾ ਚਾਹੀਦਾ ਹੈ ਕੰਪਲੀਟ ਕਿਸ ਤਰ੍ਹਾਂ ਹੋਏਗਾ ਕਿ ਉਸ ਦੇ ਨਾਲ ਜੋ ਮੈਂ ਤੁਹਾਨੂੰ ਹੁਣੇ ਭਾਗ ਰੇਖਾ ਦੱਸੀ ਸੀ ਨਾ ਜਦੋਂ ਮੈਂ ਕਿਸਮਤ ਵਾਲਾ ਹੱਥ ਦੱਸਿਆ ਸੀ ਉਹ ਭਾਗ ਰੇਖਾ ਉਸ ਦੇ ਨਾਲ ਜਾ ਕੇ ਐਕ੍ਰੋਸ ਬਣਨਾ ਚਾਹੀਦਾ ਹੈ ਤਾਂ ਉਸ ਕ੍ਰੋਸ ਦਾ ਫਾਇਦਾ ਹੁੰਦਾ ਹੈ ਕਿਕੇ ਉਸ ਤੋਂ ਇਲਾਵਾ ਕਈ ਲੋਕ ਐਬ ਕੁਐਸਚਨ ਕਰਦੇ ਹਨ ਕੰਫਿਊਜ਼ ਜਾਂਦੇ ਹਨ ਕਿ ਕ੍ਰੋਸ ਦਾ ਹੈ ਪਰ ਇਸ ਦਾ ਸਾਨੂੰ ਫਲ ਕਦੋਂ ਮਿਲੇਗਾ ਤਾਂ ਮੈਂ ਤੁਹਾਡੀ ਤੁਹਾਨੂੰ ਦੱਸ ਦੇਵਾਂ ਕਿ ਇਸ ਕ੍ਰੋਸ ਦਾ ਫਲ ਤੁਹਾਨੂੰ 22 ਤੋਂ ਲੈ ਕੇ 30 ਸਾਲ ਦੀ ਉਮਰ ਦੇ ਵਿੱਚ ਵਿੱਚ ਜਰੂਰ ਹੀ ਮਿਲਦਾ ਹੈ ਮੈਨਲੀ 26 27 28 29 ਇੱਕ 4 5 ਸਾਲਾਂ ਦੇ ਵਿੱਚ ਤਾਂ ਜਿਨ੍ਹਾਂ ਦਾ ਐਕ੍ਰੋਸ ਨਿਸ਼ਾਨ ਕੰਪਲੀਟਲੀ ਕ੍ਰੋਸ ਨਿਸ਼ਾਨ ਸਿਰਫ ਕ੍ਰੋਸ ਨਹੀਂ ਜਿਸ ਦੇ ਨਾਲ ਉਹ ਪਾਗ ਰੇਖਾ ਵੀ ਉਹਨਾਂ ਦੇ ਨਾਲ ਜੁੜ ਕੇ ਇਹ ਨਿਸ਼ਾਨ ਬਣ ਰਿਹਾ ਹੈ ਉਹਨਾਂ ਨੂੰ 25 ਤੋਂ 30 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਲ ਮਿਲਦਾ ਹੀ ਮਿਲਦਾ ਹੈ ਬਹੁਤ ਜ਼ਿਆਦਾ ਉਹਨਾਂ ਦੀ ਤਰੱਕੀ ਹੁੰਦੀ ਹੈ ਕੋਈ ਵੱਡੀ ਗੁੱਡ ਨਿਊਜ਼ ਵੀ ਉਹਨਾਂ ਨੂੰ ਮਿਲਦੀ ਹੀ ਮਿਲਦੀ ਹੈ ਤੇ ਹੁਣ ਗੱਲ ਕਰ ਲੈਂਦੇ ਹਾਂ ਸਭ ਤੋਂ ਮੇਨ ਜਿਸ ਦਾ ਸਭ ਨੂੰ ਇੰਤਜ਼ਾਰ ਹੋਏਗਾ ਮੇਰੀਆਂ ਪੈਣਾ ਨੂੰ ਕਿ ਕਿਹੜੀਆਂ ਇਸਤਰੀਆਂ ਐਸੀਆਂ ਹੱਥ ਵਿੱਚ ਲਾਈਨ ਆਉਂਦੀ ਹੈ ਜੋ ਕਿ ਬਹੁਤ ਜ਼ਿਆਦਾ ਕਿਸਮਤ ਵਾਲੀਆਂ ਹੋਗੀਆਂ ਹਨ ਤਾਂ ਦੇਖੋ ਜੀ ਇੱਥੇ ਜੋ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਸ਼ਨੀ ਪਰਵਤ ਵਿਚਕਾਰ ਵਾਲੀ ਜਿਹੜੀ ਉਂਗਲੀ ਹੁੰਦੀ ਹੈ ਉਸ ਦੇ نیچے ਜਿਹੜੀ ਜਗ੍ਹਾ ਹੁੰਦੀ ਹੈ ਉਸ ਨੂੰ ਸ਼ਨੀ ਪर्वਤ ਕਿਹਾ ਜਾਂਦਾ ਹੈ ਤਾਂ ਇਸ ਸ਼ਨੀ ਪर्वਤ ਦੇ نیچے ਇੱਕ ਸਿੱਧੀ ਲਾਈਨ ਹੋਏਗੀ ਤਾਂ ਇਹੋ ਜੀਆਂ ਜੋ ਲੇਡੀਜ਼ ਹੁੰਦੀਆਂ ਹਨ ਬਹੁਤ ਜ਼ਿਆਦਾ ਭਾਗਸ਼ਾਲੀ ਹੁੰਦੀਆਂ ਹਨ ਕਿਸਮਤ ਵਾਲੀਆਂ ਹੁੰਦੀਆਂ ਹਨ ਇਹੋ ਜਈ ਮਹਿਲਾ ਦੇ ਕਾਰ ਕਦੀ ਵੀ ਤਨ ਵਿਭਵ ਲక్ష్ਮੀ ਪੈਸਿਆਂ ਦੀ ਕਮੀ ਨਹੀਂ ਹੁੰਦੀ ਹੈ ਨੰਬਰ 2 ਇਸ ਦੇ ਨਾਲ ਨਾਲ ਜੋ ਗੁਰੂ ਪर्वਤ ਹੁੰਦਾ ਹੈ ਅੰਗੂਠੀ ਦੇ ਨਾਲ ਵਾਲੀ ਉਂਗਲੀ ਦੇ ਨੀਚੇ ਜੋ ਜਗ੍ਹਾ ਹੁੰਦੀ ਹੈ ਉਹ ਗੁਰੂ ਪर्वਤ ਹੁੰਦਾ ਹੈ ਤੇ ਸ਼ਨੀ ਪर्वਤ ਦੇ ਨਾਲ ਦੇ ਨਾਲ ਗੁਰੂ ਪर्वਤ ਤੇ ਵੀ ਜੇਕਰ ਸਿੱਧੀ ਲਾਈਨ ਹੁੰਦੀ ਹੈ ਤਾਂ ਉਹ ਇਸਤਰੀ ਵੀ ਬਹੁਤ ਜ਼ਿਆਦਾ ਪਾਗਸ਼ਾਲੀ ਮੰਨੀ ਜਾਂਦੀ ਹੈ ਇਹੋ ਜੀ ਮਹਿਲਾਵਾਂ ਨੂੰ ਰਾਜਸੀ ਯੋਗ ਪ੍ਰਾਪਤ ਹੁੰਦਾ ਹੈ ਤੇ ਇਹੋ ਜੀਆਂ ਇਸਤਰੀਆਂ ਆਪਣੇ ਦੋਨੋਂ ਖੂਲਾਂ ਦਾ ਨਾਮ ਰੋਸ਼ਨ ਕਰਦੀਆਂ ਹਨ ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੇਕਰ ਤੁਹਾਡੇ ਹੱਥ ਵਿੱਚ ਸ਼ਨੀ ਪर्वਤ ਦੇ نیچے ਲਾਈਨ ਹੈ ਤੇ ਗੁਰੂ ਪर्वਤ ਦੇ نیچے ਜੇ ਲਾਈਨ ਹੈ ਤਾਂ ਸਮਝ ਲਓ ਜੇ ਹਾਲੇ ਤੱਕ ਤੁਹਾਨੂੰ ਰਾਸੀ ਯੋਗ ਨਹੀਂ ਮਿਲਿਆ ਹੈ ਤਾਂ ਬੜੀ ਜਲਦੀ ਹੀ ਅੱਗੇ ਜਾ ਕੇ ਤੁਹਾਨੂੰ ਰਾਸੀ ਯੋਗ ਮਿਲੇਗਾ ਸੁੱਖ ਸਮਰiddhi ਤੁਹਾਡੇ ਘਰ ਵਿੱਚ ਆਣੀ ਹੀ ਆਣੀ ਹੈ ਵੈਸੇ ਤਾਂ ਆਲਮੋਸਟ ਆਈ ਹੀ ਹੋਏਗੀ ਜੇ ਤੁਹਾਡੇ ਹੱਥ ਵਿੱਚ ਇਹ ਦੋ ਲਾਈਨਾਂ ਹਨ ਤਾਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੀ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਦਾ ਇੰਤਜ਼ਾਰ ਕਰਾਂਗੀ ਤੇ ਲੋ ਜੀ ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗਾ ਲੱਗਿਆ ਹੈ ਤਾਂ ਲਾਈਕ ਤੇ ਕਮੈਂਟ ਜਰੂਰ ਕਰਕੇ ਜਾਣਾ ਤੇ ਚਲੋ ਜੀ ਮੈਨੂੰ ਹੁਣ ਇਜਾਜ਼ਤ ਦਿਓ ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ